ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਵਈਏ ਮਹੱਲੇ ਚੌਥੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1403 ਤੇ ਸੁਸ਼ੋਭਿਤ ਭੱਟ ਗਿਆਨੰਦ ਜੀ ਵੱਲੋਂ ਉਚਾਰੀ ਹੋਈ ਬਾਣੀ ਵਿੱਚੋਂ ਸਵਈਆ ਹੈ Sewak Ke Bharpur Jug Jug Waheguru Tera Sab Sadka. ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਤੇ ਸਾ ਮੰਨ ਕੇ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ, ਕਿਉਂਕਿ ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਬਿਲਕੁਲ ਨਹੀਂ ਹੈ। ਆਸਾਨੀ ਦੇ ਨਾਲ ਛੋਟੀਆਂ ਬੱਚੀਆਂ ਵੀ ਇਸ ਨੂੰ ਗਾਇਨ ਕਰ ਸਕਦੀਆਂ ਹਨ। ਤੇ ਦੇਖਦੇ ਹਾਂ ਪਹਿਲਾਂ ਕਿਹੜੇ ਕਿਹੜੇ ਸੁਰ ਲੱਗ ਰਹੇ ਹਨ। ਜਦੋਂ ਆਪਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ, ਸ਼ੁੱਧ ਧਾ ਅਤੇ ਪਾ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ ਅਤੇ ਸ਼ੁੱਧ ਧਾ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਤਾਰ ਸਪਤਕ ਵਿੱਚ ਸ਼ਬਦ ਬਿਲਕੁਲ ਨਹੀਂ ਜਾ ਰਿਹਾ ਹੈ। ਤੇ ਹੁਣ ਆਪਾਂ ਪਹਿਲਾਂ ਗਾਇਨ ਕਰਦੇ ਹਾਂ ਸਥਾਈ ਤੇ ਅੰਤਰਾ, ਕਿਉਂਕਿ ਬਹੁਤ ਆਸਾਨ ਹੈ, ਇਕੱਠੇ ਹੀ ਆਪਾਂ ਇੱਕੋ ਵਾਰ 'ਚ ਸਿੱਖ ਲਵਾਂਗੇ। Waheguru Tera Sab Sadka, Waheguru Tera Sab Sadka. Sewak Ke Bharpur Jug Jug, Sewak Ke Bharpur Jug Jug, Waheguru Tera Sab Sadka, Waheguru Tera Sab Sadka. ਨਿਰੰਕਾਰ ਪ੍ਰਭ ਸਦਾ ਸਲਾਮਤ, ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ, ਕਹਿ ਨਾ ਸਕੈ ਕੋ ਤੂੰ ਕਦ ਕਾ। Sewak Ke Bharpur Jug Jug, Sewak Ke Bharpur Jug Jug, Waheguru Tera Sab Sadka, Waheguru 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 Tera Sab Sadka. ਦੇਖਦੇ ਹਾਂ ਹੁਣ ਕੱਲੇ ਕੱਲੇ ਸੁਰ ਤੇ। Waheguru Waheguru Tera Sab Sadka, Waheguru Tera Sab Sadka. Sewak Ke Bharpur Jug Jug, Sewak Ke Bharpur Jug Jug, Waheguru Tera Sab Sadka. ਇਸ ਤੋਂ ਬਾਅਦ ਅੰਤਰਾ ਲੈਂਦੇ ਹਾਂ ਆਪਾਂ, ਜੋ ਕਿ ਸਥਾਈ ਦੀਆਂ ਪੰਕਤੀਆਂ ਦਾ ਹੇਰ ਫੇਰ ਹੀ ਹੈ, ਕੋਈ ਮੁਸ਼ਕਿਲ ਨਹੀਂ ਹੈ। ਨਿਰੰਕਾਰ ਪ੍ਰਭ ਸਦਾ ਸਲਾਮਤ, ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ, ਕਹਿ ਨਾ ਸਕੈ ਕੋ ਤੂੰ ਕਦ ਕਾ। ਹਰ ਅੰਤਰੇ ਦੇ ਐਂਡ ਵਿੱਚ ਨਾਲ ਪਹਿਲਾਂ ਜੋੜਨਾ ਹੈ Sewak Ke Bharpur Jug Jug Waheguru Tera Sab Sadka Waheguru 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 Tera Sab Sadka। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਭੈਣਾਂ ਅਤੇ ਛੋਟੀਆਂ ਬੱਚੀਆਂ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।